ਦੀਪ ਸਿੱਧੂ ਦੀ ਮੌਤ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਨੌਜਵਾਨ ਦੀ ਆਮਦ ਹੋਈ, ਨਾਮ ਅੰਮ੍ਰਿਤਪਾਲ ਸਿੰਘ। ਪਤਾ ਇਹ ਲੱਗਿਆ ਕਿ ਅੰਮ੍ਰਿਤਪਾਲ ਸਿੰਘ ਦਾ ਪਿਛੋਕੜ ਅੰਮ੍ਰਿਤਸਰ ਦਾ ਪਿੰਡ ਜੱਦੂ ਖੇੜਾ ਏ, ਜਦੋਂ ਕਿ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਦੁਬਈ ਸੀ ਤੇ ਫਿਰ ਦੁਬਈ ਤੋਂ ਆ ਕੇ ਪੰਜਾਬ ਦੇ ਵਿੱਚ ਕੰਮ ਕਰਨਾ ਆਰੰਭ ਕੀਤਾ। ਜਿਵੇਂ ਹੀ ਦੀਪ ਸਿੱਧੂ ਵੱਲੋਂ ਬਣਾਈ ਗਈ ਸੰਸਥਾ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਅੰਮ੍ਰਿਤਪਾਲ ਸਿੰਘ ਨੂੰ ਮੁਖੀ ਬਣਾਇਆ ਗਿਆ, ਤਾਂ ਪੂਰੇ ਪੰਜਾਬ ਭਰ ਦੇ ਲੋਕਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਇੱਕ ਖਿੱਚ ਦਾ ਕੇਂਦਰ ਬਣ ਗਿਆ। ਬਹੁਤ ਸਾਰੇ ਲੋਕ ਇਸ ਦੌਰਾਨ ਗੱਲਬਾਤ ਕਰਦੇ ਹੋਏ ਸੁਣਾਈ ਦਿੱਤੇ, ਜਿਨ੍ਹਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਏਜੰਸੀਆਂ ਦਾ ਬੰਦਾ ਏ। ਕੁਝ ਇੱਕ ਨੇ ਇਹ ਵੀ ਕਿਹਾ ਕਿ ਅੰਮ੍ਰਿਤਪਾਲ ਸਿੰਘ ਵੱਲੋਂ ਆਪਣੀ ਪਲਾਸਟਿਕ ਸਰਜਰੀ ਕਰਵਾ ਕੇ ਆਪਣੇ ਆਪ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ ਏ। ਉਸ ਉਪਰੰਤ ਖਾਲਿਸਤਾਨੀ ਹਿਮਾਇਤੀ ਹੋਣ ਦੇ ਚਲਦੇ ਹੋਏ ਜਿਵੇਂ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ NSA ਲਗਾ ਕੇ ਭੇਜਿਆ ਗਿਆ, ਤਾਂ ਉਸ ਦੇ ਮਾਪਿਆਂ ਦੇ ਵੱਲੋਂ ਸੰਘਰਸ਼ ਵਿੱਢਿਆ ਗਿਆ। ਇੱਕ ਵਾਰ ਅੰਮ੍ਰਿਤਪਾਲ ਸਿੰਘ ਨੇ ਇੱਕ ਇੰਟਰਵਿਊ ਵਿੱਚ ਵੀ ਇਹ ਗੱਲ ਕਹੀ ਸੀ ਕਿ ਉਹ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ। ਬੇਸ਼ੱਕ ਅੱਜ ਬਹੁਤ ਸਾਰੇ ਨੌਜਵਾਨਾਂ ਦੇ ਮੂੰਹ ਤੇ ਇੱਕ ਵਾਰ ਫਿਰ ਤੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਹੈ ਅਤੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਵੱਲੋਂ ਜ਼ਿਆਦਾਤਰ ਇਹੀ ਸੁਣਨ ਨੂੰ ਮਿਲ ਰਿਹਾ ਏ ਕਿ ਉਹ ਅੰਮ੍ਰਿਤਪਾਲ ਸਿੰਘ ਨੂੰ ਇੱਥੋਂ ਵੱਡੀ ਲੀਡ ਦੇ ਨਾਲ ਜਿਤਾਉਣਗੇ। ਹੁਣ ਜਦੋਂ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਹੀ ਬੈਠੇ ਚੋਣ ਲੜ ਰਹੇ ਹਨ, ਤਾਂ ਉਹਨਾਂ ਦੇ ਉੱਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਤਿੱਖੇ ਵਾਰ ਕੀਤੇ ਜਾ ਰਹੇ ਨੇ, ਉੱਥੇ ਹੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਿਕਰਮਜੀਤ ਸਿੰਘ ਉਰਫ ਭਗਤ ਦੁਆਬੀ ਨੇ ਵੀ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਅੰਮ੍ਰਿਤਪਾਲ ਸਿੰਘ ਦੇ RSS ਦੇ ਨਾਲ ਕਨੈਕਸ਼ਨ ਹੋਣ ਦੀਆਂ ਗੱਲਾਂ ਕੀਤੀਆਂ। ਤੁਸੀਂ ਵੀ ਸੁਣੋ ਭਗਤ ਸਿੰਘ ਦੁਆਬੀ ਦੇ ਇਹ ਬੋਲ ਅਤੇ ਟਿੱਪਣੀਆਂ ਵੀ ਜ਼ਰੂਰ ਕਰਨਾ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਅਕਤੀਤਵ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ।
ਆਪਣਾ ਇੰਟਰੋਡਕਸ਼ਨ ਦੇ ਦੇਣਾ ਜੀ ਪਹਿਲਾਂ।
ਓਕੇ।
ਹਾਂਜੀ, ਹਾਂਜੀ ਸਰ।
ਮੇਰਾ ਨਾਮ ਭਗਤ ਸਿੰਘ ਦੁਆਬੀ ਹੈ ਜੀ। ਖਡੂਰ ਸਾਹਿਬ ਤੋਂ ਮੈਂ ਕੈਂਡੀਡੇਟ ਹੈਗਾ ਔਰ ਮੈਂ ਨਾਮਜ਼ਦਗੀ ਭਰੀ ਹੈਗੀ ਆ। ਅੱਜ ਮੈਂ ਅੰਮ੍ਰਿਤਪਾਲ ਸਿੰਘ ਨੂੰ ਕੁਝ ਸਵਾਲ ਪੁੱਛਣੇ ਨੇ ਤੇ ਖਾਸ ਤੌਰ ਤੇ ਅੰਮ੍ਰਿਤਪਾਲ ਦੇ ਸਿੱਖਾਂ ਨੂੰ। ਮੈਂ ਇਹ ਵਰਡ ਸਪੈਸ਼ਲੀ ਯਾਦ ਰੱਖਿਓ, ਮੈਂ ਅੰਮ੍ਰਿਤਪਾਲ ਦੇ ਸਿੱਖਾਂ ਨੂੰ, ਗੁਰੂ ਦੇ ਸਿੱਖਾਂ ਨਾਲ ਨਹੀਂ ਗੱਲ ਕਰਨੀ ਹੈਗੀ। ਗੁਰੂ ਦੇ ਸਿੱਖ ਵੱਖ ਨੇ, ਪਰ ਅੰਮ੍ਰਿਤਪਾਲ ਦੇ ਸਿੱਖ ਜਿਹੜੀਆਂ ਕਰਤੂਤਾਂ ਕਰਦੇ ਨੇ, ਤੁਸੀਂ ਮੀਡੀਆ ਵਾਲੇ ਮਿੱਤਰਾਂ ਨੇ ਸਾਰਿਆਂ ਨੇ ਕਮੈਂਟਾਂ ਦੇ ਵਿੱਚ ਦੇਖ ਹੀ ਚੁੱਕੇ ਨੇ ਕਿ ਅੰਮ੍ਰਿਤਪਾਲ ਦੇ ਸਿੱਖ ਜਿਹੜੇ ਨੇ ਜਾਂ ਅੰਮ੍ਰਿਤਪਾਲ ਦੇ ਜਿਹੜੇ ਪਿਆਦੇ ਨੇ, ਚੇਲੇ ਨੇ, ਉਹ ਕੋਈ ਵੀ ਗੱਲਬਾਤ, ਪੱਤਰਕਾਰ ਹੋਣ ਜਾਂ ਉਹਦੇ ਖਿਲਾਫ ਕੋਈ ਬੋਲਣ ਵਾਲਾ ਹੋਵੇ ਜਾਂ ਕੋਈ ਸਵਾਲ ਕਰਨ ਵਾਲਾ ਹੋਵੇ, ਉਹਨਾਂ ਦੀ ਮਾਂ, ਭੈਣ, ਬੱਚਿਆਂ ਤੋਂ ਹੀ ਸ਼ੁਰੂ ਕਰਦੇ ਨੇ, ਉਹਨਾਂ ਦੀਆਂ ਭੈਣਾਂ ਤੋਂ, ਮਾਵਾਂ ਤੋਂ ਗਾਲਾਂ ਤੋਂ ਸ਼ੁਰੂ ਹੁੰਦੇ ਨੇ। ਜਦਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਇੱਕ ਇਨਸੀਡੈਂਟ ਯਾਦ ਆਉਂਦਾ ਹੈ, ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਕੋਲ ਕੰਜਰੀਆਂ ਭੇਜੀਆਂ ਗਈਆਂ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਹਨਾਂ ਦੇ ਸਿਰ ਤੇ ਪੱਲਾ ਦੇ ਕੇ ਬੱਚੀਆਂ ਦੇ ਉਹਨਾਂ ਨੂੰ ਆਪਣੀਆਂ ਧੀਆਂ ਕਿਹਾ।
ਜਦੋਂ ਉਹੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਸਿੱਖ ਸਰਦਾਰ ਹਰੀ ਸਿੰਘ ਨਲਵਾ, ਆਪਾਂ ਸਾਰੇ ਉਸ ਚੀਜ਼ ਨੂੰ ਜਾਣਦੇ ਹਾਂ, ਜਦੋਂ ਹਰੀ ਸਿੰਘ ਨਲਵਾ ਦੇ ਕੋਲ ਇੱਕ ਜਸੂਸ ਪਠਾਣੀ ਜਸੂਸ ਪਹੁੰਚਦੀ ਆ ਕਿ ਮੈਨੂੰ ਤੇਰੇ ਤੋਂ ਬੇਟਾ ਚਾਹੀਦਾ ਹੈਗਾ, ਤਾਂ ਹਰੀ ਸਿੰਘ ਨਲਵਾ ਜੀ ਦਾ ਉਹ ਕਿਰਦਾਰ ਸੀਗਾ ਕਿ ਉਹ ਕਹਿੰਦੇ ਨੇ ਕਿ ਮੇਰੇ ਵਰਗਾ ਤਾਂ ਇੱਕੋ ਹੀ ਹੋ ਸਕਦਾ, ਤੇ ਐਂ ਕਰੋ ਤੁਸੀਂ ਮੈਨੂੰ ਆਪਣਾ ਬੇਟਾ ਬਣਾ ਲਓ ਤੇ ਤੁਸੀਂ ਮੇਰੀ ਮਾਤਾ ਬਣ ਜਾਓ। ਉਹ ਇੱਕ ਜਸੂਸ, ਜਿਹਨੂੰ ਕੰਜਰੀ ਲਫ਼ਜ਼ ਵਰਤਣਾ ਪੈਣਾ, ਉਹ ਇੱਕ ਕੰਜਰੀ ਨੂੰ ਆਪਣੀ ਮਾਂ ਬਣਾ ਲੈਂਦੇ ਨੇ, ਉਹ ਕਿਰਦਾਰ ਨੇ। ਤੇ ਦੂਜੇ ਪਾਸੇ ਅੱਜ ਦੇ ਟਾਈਮ 'ਚ ਅੰਮ੍ਰਿਤਪਾਲ ਦੇ ਜਿਹੜੇ ਸਿੱਖ ਨੇ, ਜਿਹੜੇ ਅੰਮ੍ਰਿਤਪਾਲ ਦੀ ਪੂਜਾ ਕਰਦੇ ਨੇ, ਅੰਮ੍ਰਿਤਪਾਲ ਨੂੰ ਆਪਣੇ ਇਸ਼ਟ ਦੇ ਤਰੀਕੇ ਨਾਲ ਮੰਨਦੇ ਨੇ। ਆਪਾਂ ਸਾਰੇ ਮੀਡੀਆ ਵਾਲੇ ਮਿੱਤਰ ਜਾਣਦੇ ਹਾਂ ਕਮੈਂਟਾਂ ਦੇ ਵਿੱਚ ਕੀ ਕੁਝ ਗੰਦ ਘੋਲਦੇ ਨੇ ਇਹ ਫੇਕ ਆਈਡੀਆਂ ਤੋਂ, ਆਪਣੀਆਂ ਆਈਡੀਆਂ ਨੂੰ ਲੌਕ ਕਰਕੇ ਕਿਸ ਤਰ੍ਹਾਂ ਇਹ ਪੱਤਰਕਾਰਾਂ ਦੇ ਬੱਚਿਆਂ ਨੂੰ ਟਾਰਗੇਟ ਕਰਦੇ ਨੇ, ਦੂਜੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਬੱਚਿਆਂ ਨੂੰ ਟਾਰਗੇਟ ਕਰਦੇ ਨੇ, ਲੋਕਾਂ ਦੀਆਂ ਘਰ ਵਾਲੀਆਂ ਦੀਆਂ ਫੋਟੋਆਂ, ਲੋਕਾਂ ਦੀਆਂ ਸਵਾਲ ਚੁੱਕਣ ਵਾਲਿਆਂ ਦੀਆਂ ਮਾਵਾਂ ਦੀਆਂ ਫੋਟੋਆਂ ਐਡਿਟ ਕਰਦੇ ਨੇ। ਕੀ ਇਹ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਨੇ? ਪਿਛਲੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਜਦੋਂ ਵਿਚਰਿਆ ਆ ਪੰਜਾਬ ਦੇ ਵਿੱਚ, ਉਹਨੇ ਇੱਕ ਮੁਹਿੰਮ ਚਲਾਈ ਔਰ ਉਸ ਮੁਹਿੰਮ ਦੇ ਵਿੱਚ ਉਹ ਜਗ੍ਹਾ ਜਗ੍ਹਾ ਕਹਿੰਦਾ ਫਿਰਿਆ ਕਿ ਸਾਨੂੰ ਇਹ ਸੰਵਿਧਾਨ, ਅਸੀਂ ਇਸ ਸੰਵਿਧਾਨ ਨੂੰ ਨਹੀਂ ਮੰਨਦੇ, ਸਾਨੂੰ ਕਿਸੇ, ਅੰਮ੍ਰਿਤਪਾਲ ਦੇ ਲਫ਼ਜ਼ ਨੇ ਕਿ ਉਸ ਨੂੰ ਕਿਸੇ ਕੁੱਤੇ ਨੇ ਨਹੀਂ ਵੱਢਿਆ ਕਿ ਉਹ ਇਸ ਸੰਵਿਧਾਨ ਨੂੰ ਮੰਨੇ। ਹੁਣ ਸਵਾਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਜੀ, ਤੁਹਾਨੂੰ ਕੁੱਤੇ ਨੇ ਹੁਣ ਵੱਢ ਲਿਆ ਜਾਂ ਤੁਸੀਂ ਕੁੱਤੇ ਨੂੰ ਵੱਢ ਚੁੱਕੇ ਹੋ, ਜਿਹੜਾ ਤੁਸੀਂ ਹੁਣ ਸੰਵਿਧਾਨ ਦੀ ਸਹੁੰ ਚੱਕ ਕੇ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ ਹੋ? ਜੇ ਤੁਸੀਂ ਇਲੈਕਸ਼ਨ ਹੀ ਲੜਨਾ ਸੀਗਾ, ਅੱਜ ਬਹੁਤ ਸਾਰੇ ਸਬੂਤ ਆ, ਪਿੱਛੇ ਤੁਸੀਂ ਸ਼ਾਇਦ ਇੱਕ ਫੋਟੋ ਦੇਖ ਰਹੇ ਹੋਵੋਗੇ, ਅੱਜ ਬਹੁਤ ਸਾਰੇ ਐਵੀਡੈਂਸ ਜਿਹੜੇ ਹੈਗੇ ਨੇ ਉਹ ਪੇਸ਼ ਕਰਾਂਗਾ। ਪਿੱਛੇ ਤੁਸੀਂ ਇਸ ਪਾਸੇ ਇੱਕ ਸਿੰਘ ਸਾਹਿਬ ਦੇਖ ਰਹੇ ਹੋ, ਮੇਰੇ ਖਿਆਲ ਨਾਲ ਬਹੁਤ ਸਾਰੇ ਲੋਕ ਇਹਨਾਂ ਨੂੰ ਜਾਣਦੇ ਨੇ, ਬਹੁਤ ਸਾਰੇ ਵੀਰ ਜਾਣਦੇ ਨੇ। ਇਹ ਅੰਮ੍ਰਿਤਪਾਲ ਦੇ ਵਕੀਲ ਨੇ ਤੇ ਬੀਜੇਪੀ ਦੀ ਸਟੇਜ ਦੇ ਉੱਤੇ ਖੜੇ ਨੇ। ਬਹੁਤ ਸਾਰੇ ਐਵੀਡੈਂਸ ਲੈ ਕੇ ਆਇਆ, ਇਹਨਾਂ ਨੂੰ ਸਵਾਲ ਪੁੱਛਣੇ ਨੇ ਕਿ ਕੰਮ ਕਿਹਦੇ ਵਾਸਤੇ ਕਰਦੇ ਨੇ ਤੇ ਕੀ ਕੰਮ ਕਰ ਰਹੇ ਨੇ। ਮੈਂ ਗੱਲਬਾਤ ਨੂੰ ਜਾਰੀ ਰੱਖਾਂ ਉੱਥੋਂ ਦੀ। ਅੰਮ੍ਰਿਤਪਾਲ ਸਿੰਘ ਕਹਿੰਦਾ ਕਿ ਸਾਨੂੰ ਕਿਸੇ ਕੁੱਤੇ ਨੇ ਨਹੀਂ ਵੱਢਿਆ ਤੇ ਹੁਣ ਉਹਨੂੰ ਕਿਸੇ ਕੁੱਤੇ ਨੇ ਵੱਢ ਲਿਆ, ਜਿਹੜਾ ਇਸ ਸੰਵਿਧਾਨ ਦੀ ਸਹੁੰ ਚੁੱਕ ਕੇ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਿਹਾ ਤੇ ਐਮਪੀ ਬਣਨ ਦੇ ਸੁਪਨੇ ਦੇਖ ਰਿਹਾ। ਗੱਲ ਇਹ ਆ ਕਿ ਜੇ ਤੂੰ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਹੀ ਲੜਨਾ ਸੀਗਾ ਤੇ ਪਹਿਲਾਂ ਉਹਨਾਂ ਮੁੰਡਿਆਂ ਨੂੰ ਹਥਿਆਰਬੰਦ ਸੰਘਰਸ਼ ਦੇ ਵਿੱਚ ਕਿਉਂ ਕੁਦਾਇਆ, ਉਹਨਾਂ ਮੁੰਡਿਆਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਤਣਵਾਇਆ, ਉਹਨਾਂ ਦੇ ਉੱਤੇ ਪਰਚੇ ਕਿਉਂ ਦਰਜ ਕਰਵਾਏ? ਤੂੰ ਪਹਿਲਾਂ ਹੀ ਇਹਨਾਂ ਸਿਸਟਮ ਦੇ ਵਿੱਚ ਆ ਜਾਂਦਾ ਤੇ ਇੰਨਾ ਸਾਡਾ ਭਰਾ ਨੌਜਵਾਨ ਜਿਹੜਾ ਪੰਜਾਬ 'ਚ ਖਰਾਬ ਹੋਇਆ ਉਹ ਨਾ ਹੁੰਦਾ। ਹੁਣ ਗੱਲ ਕਰਦੇ ਹਾਂ ਜੀ ਅੰਮ੍ਰਿਤਪਾਲ ਦੇ ਆਰਐਸਐਸ ਕਨੈਕਸ਼ਨ ਦੇ ਬਾਰੇ। ਪਿੱਛੇ ਤੁਸੀਂ ਫੋਟੋ ਦੇਖ ਰਹੇ ਹੋ, ਇਹ ਅੰਮ੍ਰਿਤਪਾਲ ਸਿੰਘ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਨੇ। ਪਿਛਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਇਹ ਫੋਟੋਆਂ ਵਾਇਰਲ ਕੀਤੀਆਂ ਨੇ ਸੋਸ਼ਲ ਮੀਡੀਆ ਤੇ, ਤੇ ਰਾਜਦੇਵ ਸਿੰਘ ਖਾਲਸਾ ਅਲੱਗ-ਅਲੱਗ ਚੈਨਲਾਂ ਤੇ ਜਾ ਕੇ ਮੁੱਕਰ ਗਏ ਨੇ ਕਿ ਮੈਂ ਆਰਐਸਐਸ ਜੁਆਇਨ ਨਹੀਂ ਕੀਤੀ, ਯਾਨੀ ਕਿ ਰਾਜਦੇਵ ਸਿੰਘ ਖਾਲਸਾ ਨੇ ਕਦੀ ਆਰਐਸਐਸ ਜੁਆਇਨ ਨਹੀਂ ਕੀਤੀ। ਮੈਂ ਵੀਡੀਓ ਚਲਾ ਦੇਵਾਂ, ਪਿੱਛੇ ਤੁਸੀਂ ਵੀਡੀਓ ਵੀ ਦੇਖਦੇ ਰਹੇ ਹੋ। ਹਰ ਚੈਨਲ ਤੇ ਜਾ ਕੇ ਮੁੱਕਰੇ ਨੇ ਕਿ ਇਹਨਾਂ ਨੇ ਕਦੀ ਆਰਐਸਐਸ ਜੁਆਇਨ ਨਹੀਂ ਕੀਤੀ ਹੈਗੀ।
ਜਿਹੜੀ ਪਾਰਟੀ ਨੇ ਦਿੱਤੀ ਹੋਈ ਹੈ, ਮੈਂ ਟਿਕਟ ਹੋਣ ਦੇ ਬਾਵਜੂਦ।
ਇਹ ਰਾਜਦੇਵ ਸਿੰਘ ਖਾਲਸਾ ਨੇ, ਅੰਮ੍ਰਿਤਪਾਲ ਦੇ ਵਕੀਲ।
ਜਿਹੜੇ ਅੰਮ੍ਰਿਤਪਾਲ ਦੀ ਟਿਕਟ ਅਨਾਉਂਸ ਕਰਦੇ ਨੇ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜੇਗਾ ਔਰ ਐਮਪੀ ਦੀ ਚੋਣ ਲੜੇਗਾ, ਜਦੋਂ ਮੀਡੀਆ ਵਾਲੇ ਮੇਰੇ ਮਿੱਤਰ ਜਾ ਕੇ ਉਹਨਾਂ ਨੂੰ ਪੁੱਛਦੇ ਨੇ, ਉਹਦੇ ਮਾਤਾ ਪਿਤਾ ਨੂੰ, ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ, ਕਿ ਤੁਹਾਡਾ ਪੁੱਤਰ ਇਲੈਕਸ਼ਨ ਲੜਨ ਜਾ ਰਿਹਾ ਜੀ, ਉਹਦੇ ਮਾਤਾ ਪਿਤਾ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਸੀ। ਉਹ ਕਹਿੰਦੇ ਨੇ, ਮੀਡੀਆ ਵਾਲੇ ਮਿੱਤਰਾਂ ਨੂੰ ਕਹਿੰਦੇ ਨੇ ਕਿ ਸਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈ, ਪਹਿਲਾਂ ਅਸੀਂ ਡਿਬਰੂਗੜ੍ਹ ਜਾਵਾਂਗੇ, ਅੰਮ੍ਰਿਤਪਾਲ ਤੋਂ ਕਨਫਰਮ ਕਰਾਂਗੇ ਤੇ ਫਿਰ ਆ ਕੇ ਦੱਸਾਂਗੇ। 3 ਦਿਨ 4 ਦਿਨ ਇਸ ਚੀਜ਼ ਨੂੰ ਲੱਗਦੇ ਨੇ। ਮੈਂ ਇਹ ਚੀਜ਼ ਤਾਂ ਦੱਸ ਰਿਹਾ ਕਿ ਇਹ ਰਾਜਦੇਵ ਸਿੰਘ ਖਾਲਸਾ ਜੀ ਅੰਮ੍ਰਿਤਪਾਲ ਦੇ ਇੰਨੇ ਨਜ਼ਦੀਕੀ ਨੇ ਕਿ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਨਹੀਂ ਪਤਾ ਕਿ ਉਹ ਇਲੈਕਸ਼ਨ ਲੜਨ ਜਾ ਰਿਹਾ ਹੈ, ਪਰ ਰਾਜਦੇਵ ਸਿੰਘ ਖਾਲਸਾ ਨੂੰ ਪਤਾ ਸੀ 10, 5 ਜਾਂ 7 ਦਿਨ ਪਹਿਲਾਂ ਹੀ, ਤੇ ਅੰਮ੍ਰਿਤਪਾਲ ਦੇ ਮਾਤਾ ਪਿਤਾ ਉੱਥੇ ਜਾ ਕੇ ਫਿਰ ਇਹ ਕਨਫਰਮ ਕਰਦੇ ਨੇ ਕਿ ਹਾਂ, ਅੰਮ੍ਰਿਤਪਾਲ ਜਿਹੜਾ ਹੈਗਾ ਉਹ ਇਲੈਕਸ਼ਨ ਲੜ ਰਿਹਾ। ਹੁਣ ਸਵਾਲ ਇਹ ਉੱਠਦਾ ਹੈ, ਖਾਸ ਤੌਰ ਤੇ ਅੰਮ੍ਰਿਤਪਾਲ ਨੂੰ ਜਿਹੜੇ ਬਹੁਤ ਜ਼ਿਆਦਾ ਦਿਲੋਂ ਮੰਨਦੇ ਨੇ ਤੇ ਅੰਮ੍ਰਿਤਪਾਲ ਦੇ ਸਿੱਖ ਹੋਈ ਜਾਂਦੇ ਨੇ, ਗੁਰੂ ਨੂੰ ਭੁੱਲਦੇ ਜਾਂਦੇ ਨੇ, ਉਹਨਾਂ ਨੂੰ ਮੈਂ ਪੁੱਛਣਾ ਚਾਹਾਂਗਾ, ਇਹ ਜਿਹੜੀ ਪਿੱਛੇ ਵੀਡੀਓ ਚੱਲ ਰਹੀ ਹੈ ਰਾਜਦੇਵ ਸਿੰਘ ਖਾਲਸਾ ਦੀ, ਆਰਐਸਐਸ ਦੇ ਸਟੇਜ ਦੇ, ਭਾਰਤੀ ਜਨਤਾ ਪਾਰਟੀ ਕਹਿ ਲਈਏ ਜਾਂ ਆਰਐਸਐਸ ਦੀ ਸਟੇਜ ਕਹਿ ਲਈਏ, ਗੱਲ ਇੱਕੋ ਆ। ਆਰਐਸਐਸ ਰਾਜਦੇਵ ਸਿੰਘ ਖਾਲਸਾ ਦੇ ਥਰੂ ਅੰਮ੍ਰਿਤਪਾਲ ਨੂੰ ਚੋਣ ਲੜਵਾਉਣ ਜਾ ਰਹੀ ਹੈ। ਇਸ ਚੀਜ਼ ਨੂੰ ਕੋਈ ਡਿਨਾਈ ਕਰੇ ਤੇ ਇਹ ਸਾਬਤ ਕਰੇ ਕਿ ਵੀਡੀਓ ਜਿਹੜੀਆਂ ਗਲਤ ਨੇ। AI generate ਦਾ ਤੁਸੀਂ ਦਾਅਵਾ ਤਾਂ ਜ਼ਰੂਰ ਕਰ ਦੋਗੇ, ਮੈਂ ਕਹਾਂਗਾ AI generate ਮੇਰੀ ਵੀ ਐਦੋਂ ਦੀ ਕੋਈ ਵੀਡੀਓ ਬਣਾ ਕੇ ਦਿਖਾਓ ਕਿ ਮੈਂ ਆਰਐਸਐਸ ਦੀ ਸਟੇਜ ਤੇ ਚੜ੍ਹਿਆ ਹੋਵਾਂ, ਤਾਂ ਮੈਂ ਮੰਨਾਂਗਾ ਕਿ ਇਹ AI generate ਨੇ। ਪਿਛਲੇ ਦਿਨਾਂ ਦੇ ਵਿੱਚ ਮੇਰੇ ਖਿਆਲ ਨਾਲ ਇਹ ਵੀਡੀਓ ਸਫੀਸ਼ੀਐਂਟ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਮੈਂ ਨਾਮਜ਼ਦਗੀ ਭਰਦਾ ਅੰਮ੍ਰਿਤਪਾਲ ਦੇ ਖਿਲਾਫ। ਮੇਰਾ ਨਾਮਜ਼ਦਗੀ ਭਰਨ ਦਾ ਕੋਈ ਇਹ ਇਰਾਦਾ ਨਹੀਂ ਹੈ ਕਿ ਮੈਂ ਉੱਥੇ ਜਾ ਕੇ ਇਲੈਕਸ਼ਨ ਲੜਨੇ ਆ। ਮੇਰਾ ਨਾਮਜ਼ਦਗੀ ਭਰਨ ਦਾ ਇਰਾਦਾ ਸਿਰਫ ਇਹ ਹੈ ਕਿ ਮੈਂ ਅੰਮ੍ਰਿਤਪਾਲ ਦੇ ਸਿੰਘ ਦੇ ਸਾਹਮਣੇ ਖੜ੍ਹ ਕੇ ਅੱਜ ਸਵਾਲ ਪੁੱਛ ਰਿਹਾ, ਕਿਉਂਕਿ ਵੇਲੇ ਦੀ ਨਮਾਜ਼ ਹੁੰਦੀ ਹੈ ਤੇ ਕਵੇਲੇ ਦੀਆਂ ਟੱਕਰਾਂ ਹੁੰਦੀਆਂ ਨੇ। ਅੱਜ ਜੇ ਉਹ ਇਲੈਕਸ਼ਨ ਲੜਦਾ ਹੈ ਤੇ ਅੱਜ ਜੇ ਉਹ ਆਪਣੇ ਦਾਅਵੇ ਪੇਸ਼ ਕਰਦਾ ਤੇ ਉਹਦੀ ਜਿਹੜੀ ਅਸਲੀਅਤ ਹੈਗੀ ਆ, ਮੈਨੂੰ ਲੱਗਦਾ ਇਹ ਵੀ ਰੱਖਣ ਦਾ ਮੈਨੂੰ ਹੱਕ ਹੈਗਾ। ਤੇ ਸਭ ਤੋਂ ਵੱਡੀ ਗੱਲ, ਜਦੋਂ ਅੰਮ੍ਰਿਤਪਾਲ ਸਿੰਘ ਨੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਆ, ਇਹ ਕਹਿੰਦੇ ਨੇ ਕਿ ਸਰਕਾਰ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨ ਨਹੀਂ ਦੇਣਾ ਚਾਹੁੰਦੀ। ਜੇ ਸਰਕਾਰ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨ ਨਹੀਂ ਦੇਣਾ ਚਾਹੁੰਦੀ ਤੇ ਸ਼ਾਇਦ ਇੱਕ ਗਲਤੀ ਉਹਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਬਹੁਤ ਆ, ਜਿਹੜਾ ਡੀਸੀ ਉੱਥੇ ਜਿਨ੍ਹਾਂ ਨੇ ਨੋਮੀਨੇਸ਼ਨ ਐਕਸੈਪਟ ਕੀਤੀਆਂ ਨੇ, ਇੱਕ ਗਲਤੀ ਬਹੁਤ ਹੋਏਗੀ ਉਹਨਾਂ ਵਾਸਤੇ ਅੰਮ੍ਰਿਤਪਾਲ ਦਾ ਨੋਮੀਨੇਸ਼ਨ ਕੈਂਸਲ ਕਰਨ ਵਾਸਤੇ। ਮੇਰੇ ਵਕੀਲ ਸਾਹਿਬ ਨੇ ਰਿਕਰੂਟਿੰਗ ਆਫੀਸਰ ਦੇ ਸਾਹਮਣੇ ਖੜ੍ਹ ਕੇ ਅੰਮ੍ਰਿਤਪਾਲ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਉਹਦੀ 13 ਗਲਤੀਆਂ ਗਿਣਾਈਆਂ ਜੀ। ਅੰਮ੍ਰਿਤਪਾਲ ਦਾ ਜਿਹੜਾ ਇਹਨੇ ਸਹੁੰ ਚੁੱਕੀ ਆ, ਓਰੀਜਨਲ ਸਹੁੰ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਫਾਈਲ ਦੇ ਵਿੱਚ ਹੈ ਨਹੀਂ, ਔਰ ਉਸ ਦੇ ਨਾਲ ਲੱਗਦੀਆਂ 13 ਗਲਤੀਆਂ ਹੋਰ ਗਿਣਾਈਆਂ ਗਈਆਂ। ਡੀਸੀ ਤਰਨਤਾਰਨ ਸਾਹਿਬ ਜਿਹੜੇ ਰਿਕਰੂਟਿੰਗ ਆਫੀਸਰ ਨੇ, ਉਹਨਾਂ ਦਾ ਜਵਾਬ ਇਹ ਸੀਗਾ ਕਿ ਮੈਂ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਕੈਂਸਲ ਨਹੀਂ ਕਰਾਂਗਾ। ਇੱਕ ਸਰਕਾਰੀ ਆਫੀਸਰ ਕਹਿ ਰਿਹਾ ਹੈ ਕਿ ਤੁਸੀਂ 13 ਗਲਤੀਆਂ ਗਿਣਾ ਲਓ ਚਾਹੇ 30 ਗਿਣਾ ਲਓ, ਮੈਂ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਨਹੀਂ ਜਿਹੜੀ ਫੇਲ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਹਾਈ ਕੋਰਟ ਜਾਣ ਦਾ ਮਤਲਬ ਇਹ ਆ ਕਿ ਅੱਜ ਮੇਰੇ ਵਕੀਲ ਤਿਆਰੀਆਂ ਕਰ ਰਹੇ ਨੇ, ਸ਼ਾਇਦ 2 ਦਿਨ ਬਾਅਦ ਜਾਂ 4 ਦਿਨ ਬਾਅਦ ਅਸੀਂ ਹਾਈ ਕੋਰਟ ਜਾਈਏ ਤੇ ਸ਼ਾਇਦ 15 ਦਿਨ ਬਾਅਦ ਜਾਂ ਮਹੀਨੇ ਬਾਅਦ ਹੀ ਸਾਨੂੰ ਡੇਟ ਮਿਲੇ, ਉਸ ਟਾਈਮ ਤੱਕ ਇਲੈਕਸ਼ਨ ਹੋ ਚੁੱਕੇ ਹੋਣਗੇ। ਅੰਮ੍ਰਿਤਪਾਲ ਸਿੰਘ ਸਰਕਾਰੀ ਮੁਲਾਜ਼ਮਾਂ ਦਾ ਇੰਨਾ ਲਾਡਲਾ ਕਿਉਂ ਆ? ਜੇ ਅੰਮ੍ਰਿਤਪਾਲ ਸਿੰਘ ਨੂੰ ਸਰਕਾਰ ਇਲੈਕਸ਼ਨ ਲੜਨ ਤੋਂ ਰੋਕਣਾ ਚਾਹ ਰਹੀ ਆ ਤੇ ਮੈਂ ਬੜੇ ਤਰੀਕੇ ਦੇ ਨਾਲ 13 ਗਲਤੀਆਂ ਗਿਣਾਈਆਂ ਨੇ, ਸਰਕਾਰ ਨੇ ਰੋਕਿਆ ਕਿਉਂ ਨਹੀਂ ਇਲੈਕਸ਼ਨ ਲੜਨ ਤੋਂ? ਇਹ ਅੰਮ੍ਰਿਤਪਾਲ ਦੇ ਜਿਹੜੇ ਸਿੱਖ ਬਣਦੇ ਨੇ ਆਪਣੇ ਆਪ ਨੂੰ, ਉਹਨਾਂ ਨੂੰ ਸਵਾਲ ਆ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦਾ ਬੈਲਟ ਪੇਪਰ ਜਿਹੜਾ ਕਿ ਸੋਸ਼ਲ ਮੀਡੀਆ ਤੇ ਆਮ ਘੁੰਮਿਆ, ਸ਼ਨੀਵਾਰ ਸ਼ੁੱਕਰਵਾਰ ਦੀ ਸ਼ਾਮ ਨੂੰ ਅੰਮ੍ਰਿਤਪਾਲ ਸਿੰਘ ਦੇ IT cell ਨੇ ਉਹ ਬੈਲਟ ਪੇਪਰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ ਸੀ। ਸ਼ਨੀਵਾਰ ਨੂੰ ਉਹ ਚੀਜ਼ ਮੇਰੇ ਕੋਲ ਪਹੁੰਚਦੀ ਹੈ, ਐਤਵਾਰ ਨੂੰ ਮੈਂ ਤਰਨਤਾਰਨ ਸਾਹਿਬ ਇਲੈਕਸ਼ਨ ਕਮਿਸ਼ਨ ਦੇ ਆਫਿਸ ਪਹੁੰਚਦਾ, ਉਹਨਾਂ ਨੂੰ ਪੁੱਛਦਾ ਕਿ ਬੈਲਟ ਪੇਪਰ ਜੀ ਇਹਦੇ ਵਿੱਚ ਮੇਰਾ ਨਾਮ ਕਿੱਥੇ ਆ? ਉਹ ਮੈਨੂੰ ਅੱਗੇ ਉਹਦੀ ਸਵਾਲ ਕਰਦੇ ਨੇ ਕਿ ਪੇਪਰ ਤੁਹਾਡੇ ਤੱਕ ਕਿਵੇਂ ਪਹੁੰਚਿਆ ਜੀ, ਇਹ ਤਾਂ ਸੀਕਰੇਟ ਡਾਕੂਮੈਂਟ ਹੈ, ਹਾਲੇ ਤੱਕ ਅਸੀਂ ਜਨਤਕ ਨਹੀਂ ਕੀਤਾ। ਤੇ ਮੇਰਾ ਉਹਨਾਂ ਨੂੰ ਇਹ ਸਵਾਲ ਸੀਗਾ, ਮੈਂ ਉਹਨਾਂ ਨੂੰ ਦਿਖਾਇਆ ਕਿ ਇਹ ਤਾਂ ਜੀ ਸੋਸ਼ਲ ਮੀਡੀਆ ਤੇ ਵਾਇਰਲ ਆ, ਅਮਰੀਕਾ ਕੈਨੇਡਾ ਤੱਕ ਪਹੁੰਚ ਗਿਆ। ਤੇ ਉਹਨਾਂ ਨੇ ਮੈਨੂੰ ਦਿਖਾਏ, ਕਹਿੰਦੇ ਜੀ ਜਿਹੜਾ ਤੁਹਾਡੇ ਕੋਲ ਆ ਉਹਦੇ ਤੇ ਡੀਸੀ ਸਾਹਿਬ ਦੇ ਸਾਈਨ ਨਹੀਂ ਹੈਗੇ, ਤੇ ਜਿਹੜਾ ਉਹਨਾਂ ਦੀ ਡਰਾਅਰ ਦੇ ਵਿੱਚ ਪਿਆ ਸੀਗਾ ਇਲੈਕਸ਼ਨ ਕਮਿਸ਼ਨ ਦੇ ਆਫਿਸ ਦੇ ਵਿੱਚ, ਜਿਸ ਆਫਿਸਰ ਦੀ ਇਹ ਡਿਊਟੀ ਆ, ਉਹਦੇ ਤੇ ਉਹਨਾਂ ਨੇ ਮੈਨੂੰ ਦਿਖਾਇਆ ਕਿ ਡੀਸੀ ਸਾਹਿਬ ਨੇ ਅੱਜ ਸਵੇਰੇ ਸਾਈਨ ਕੀਤੇ ਨੇ। ਤੇ ਇਹ ਹੁਣ ਅਸੀਂ ਜਿਹੜਾ ਬੈਲਟ ਪੇਪਰ ਹੈਗਾ ਇਹਨੂੰ ਭੇਜਣਾ ਹੈਗਾ ਪ੍ਰਿੰਟਿੰਗ ਵਾਸਤੇ, ਮੰਗਲਵਾਰ ਨੂੰ ਸਾਡੇ ਕੋਲ ਆਏਗਾ ਤੇ ਅਸੀਂ ਤੁਹਾਨੂੰ ਦਵਾਂਗੇ, ਫਿਰ ਇਹ ਜਨਤਕ ਹੋ ਸਕਦਾ ਹੈ। ਹੁਣ ਸਵਾਲ ਇਹ ਉੱਠਦਾ ਆ ਕਿ ਜਿਹੜਾ ਕਾਗਜ਼ ਸਰਕਾਰੀ ਨੁਮਾਇੰਦਿਆਂ ਦੇ ਦਫ਼ਤਰਾਂ ਦੀਆਂ ਦਰਾਜ਼ਾਂ ਦੇ ਵਿੱਚ ਪਿਆ ਆ, ਉਹ ਕਾਗਜ਼ ਅੰਮ੍ਰਿਤਪਾਲ ਸਿੰਘ ਦੇ IT cell ਦੇ ਕੋਲ ਅਮਰੀਕਾ, ਕੈਨੇਡਾ ਤੇ ਅੰਮ੍ਰਿਤਪਾਲ ਸਿੰਘ ਦਾ IT incharge, ਕੁੱਤੇ ਖਾਣੀ ਸਪੈਸ਼ਲਿਸਟ ਜਿਹੜਾ ਆਪਣੇ ਆਪ ਨੂੰ ਦੱਸਦਾ ਬਘੇਲ ਸਿੰਘ, ਉਹਦੇ ਤੱਕ ਕਿਵੇਂ ਪਹੁੰਚ ਗਿਆ? ਅੰਮ੍ਰਿਤਪਾਲ ਦੇ ਨੁਮਾਇੰਦਿਆਂ ਦੇ ਹੱਥ ਸਰਕਾਰੀ ਦਫ਼ਤਰਾਂ ਦੇ ਦਰਾਜ਼ਾਂ ਤੱਕ ਕਿਵੇਂ ਪਹੁੰਚ ਰਹੇ ਨੇ? ਇਸ ਸਵਾਲ ਦਾ ਜਵਾਬ ਅੰਮ੍ਰਿਤਪਾਲ ਸਿੰਘ ਦੇ ਨੁਮਾਇੰਦੇ ਦੇਣ, ਕਿਉਂਕਿ ਇਹ ਬੈਲਟ ਪੇਪਰ ਆਲ ਓਵਰ ਦੁਨੀਆ ਦੇ ਵਿੱਚ ਘੁੰਮ ਚੁੱਕਿਆ ਹੈ ਔਰ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹਨੇ ਮੰਗਲਵਾਰ ਨੂੰ ਇਹਨੂੰ ਜਨਤਕ ਕਰਨਾ। 4 ਦਿਨ ਪਹਿਲਾਂ ਤੁਹਾਡੇ ਕੋਲੋਂ ਕਿੱਥੋਂ ਆਇਆ? ਜੇ ਤੁਹਾਡੇ ਸਰਕਾਰਾਂ ਦੇ ਨਾਲ ਹੱਥ ਨਹੀਂ ਜੁੜਦੇ ਤਾਂ ਡੀਸੀ ਨੇ ਤੁਹਾਡਾ ਨੋਮੀਨੇਸ਼ਨ ਕੈਂਸਲ ਕਿਉਂ ਨਹੀਂ ਕੀਤਾ? ਤੇ ਇਹ ਰਾਜਦੇਵ ਸਿੰਘ ਖਾਲਸਾ ਤੇ ਵਾਪਸ ਆ ਜਾਈਏ, ਆਰਐਸਐਸ ਦਾ ਨੁਮਾਇੰਦਾ, ਇਹਦੀ ਮੈਂ ਥੋੜ੍ਹੀ ਜਿਹੀ ਡਿਟੇਲ ਹੋਰ ਦੇ ਦੇਵਾਂ। ਰਾਜਦੇਵ ਸਿੰਘ ਖਾਲਸਾ ਰਾਸ਼ਟਰੀ ਸਿੱਖ ਸੰਗਤ ਦੇ ਚੇਅਰਮੈਨ ਨੇ ਜੀ। ਰਾਸ਼ਟਰੀ ਸਿੱਖ ਸੰਗਤ ਮੇਰੇ ਖਿਆਲ ਨਾਲ ਮੇਰੇ ਸਿੱਖ ਭਰਾ ਇਹ ਚੰਗੀ ਤਰ੍ਹਾਂ ਜਾਣਦੇ ਹੋਣਗੇ ਕਿ ਰਾਸ਼ਟਰੀ ਸਿੱਖ ਸੰਗਤ ਉਹ ਸੰਸਥਾ ਆ ਜਿਹੜੀ ਭਾਜਪਾ ਨੇ, ਆਰਐਸਐਸ ਨੇ ਸਿੱਖਾਂ ਦੇ ਵਿੱਚ ਘੁਸਪੈਠ ਕਰਨ ਨੂੰ ਫਾਰਮ ਕੀਤੀ, ਰਾਜਦੇਵ ਸਿੰਘ ਖਾਲਸਾ 2016 ਦੇ ਵਿੱਚ ਉਹਦੇ ਚੇਅਰਮੈਨ ਬਣਦੇ ਨੇ। ਬਹੁਤ ਸਾਰੇ ਚੈਨਲਾਂ ਤੇ ਇਹਨਾਂ ਦੇ ਇੰਟਰਵਿਊਜ਼ ਹੈਗੇ ਨੇ, ਬਹੁਤ ਸਾਰੇ ਚੈਨਲਾਂ ਤੇ ਇਹ ਜਾ ਕੇ ਇੰਟਰਵਿਊਜ਼ ਦਿੰਦੇ ਨੇ ਔਰ ਆਰਐਸਐਸ ਦੀਆਂ ਬਹੁਤ ਸਾਰੀਆਂ ਖੂਬੀਆਂ ਗਿਣਾਉਂਦੇ ਨੇ। ਮੈਂ ਵੀਡੀਓ ਨਹੀਂ ਪਲੇ ਕਰ ਰਿਹਾ, ਸਿਰਫ ਮੈਂ ਦੱਸ ਰਿਹਾ ਕਿ ਬਹੁਤ ਸਾਰੇ ਚੈਨਲ ਤੇ ਰਾਜਦੇਵ ਸਿੰਘ ਖਾਲਸਾ ਬੈਠੇ ਹੋਏ ਨੇ ਔਰ ਇਹਨਾਂ ਨੇ ਆਰਐਸਐਸ ਦੀਆਂ ਖੂਬੀਆਂ ਗਿਣਾਈਆਂ ਨੇ। 2016 ਦੇ ਵਿੱਚ ਸਿੱਖ ਸੰਗਤ ਦੇ ਵਿਰੋਧ ਤੋਂ ਬਾਅਦ ਰਾਜਦੇਵ ਸਿੰਘ ਖਾਲਸਾ ਨੇ ਰਾਸ਼ਟਰੀ ਸਿੱਖ ਸੰਗਤ ਤੋਂ ਅਸਤੀਫਾ ਦਿੱਤਾ। ਆਰਐਸਐਸ ਦਾ 2016 ਦੇ ਵਿੱਚ ਫੇਲ ਹੋਇਆ ਪੱਤਾ ਰਾਜਦੇਵ ਸਿੰਘ ਖਾਲਸਾ ਅੱਜ ਅੰਮ੍ਰਿਤਪਾਲ ਦਾ ਵਕੀਲ ਹੈ ਔਰ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਵਾ ਰਿਹਾ। ਇਹ ਬੜੀ ਹੀ ਖਤਰਨਾਕ ਗੱਲ ਹੈ ਕਿ ਆਰਐਸਐਸ ਤੁਹਾਡੇ ਅੰਦਰ ਐਡੇ ਵੱਡੇ ਲੈਵਲ ਤੇ ਘੁਸਪੈਠ ਕਰ ਚੁੱਕੀ ਆ। ਇਹ ਜਿਹੜੇ ਐਵੀਡੈਂਸ ਨੇ, ਮੈਂ ਤੁਹਾਡੇ ਸਾਹਮਣੇ ਪੇਸ਼ ਕਰਤੇ ਨੇ, ਤੁਹਾਨੂੰ ਇਹ ਮੈਂ ਹਾਰਡ ਕਾਪੀਆਂ ਵੀ ਪ੍ਰੋਵਾਈਡ ਕਰ ਦਾਂਗਾ। ਇਹ ਸਵਾਲ ਉੱਠਣਾ ਬਹੁਤ ਲਾਜ਼ਮੀ ਤੇ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਵਾਲ ਮੇਰਾ ਚੱਕਣ ਦਾ ਮਕਸਦ ਇਹ ਆ ਕਿ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਉਸ ਮੁਹਿੰਮ ਦੇ ਵਿੱਚ ਇਹਨੇ ਇਹ ਐਲਾਨ ਕੀਤਾ ਸੀ ਕਿ ਅਸੀਂ ਸਟੇਟ ਦੇ ਨਾਲ ਸਿੱਧੀ ਟੱਕਰ ਲਵਾਂਗੇ ਔਰ ਹਥਿਆਰਬੰਦ ਸੰਘਰਸ਼ ਲੜਾਂਗੇ, ਔਰ ਮੁੰਡਿਆਂ ਨੂੰ ਇਹਨੇ ਕਿਹਾ ਕਿ ਅਸੀਂ ਸਿਰ ਦੇਣਾ ਆ ਤੇ ਤੁਸੀਂ ਮਰਜੀਵੜਿਆਂ ਤੇ ਲਿਸਟਾਂ ਬਣਾਓ। ਕੀ ਇਹ ਆਰਐਸਐਸ ਦੇ ਨੁਮਾਇੰਦਿਆਂ ਦੇ ਕਹਿਣ ਤੇ ਅਸੀਂ ਸਿਰ ਦੇਣਾ? ਕੀ ਸਾਡੇ ਨੌਜਵਾਨ ਇਹ ਆਰਐਸਐਸ ਦੇ ਨੁਮਾਇੰਦੇ ਜਿਹੜੇ ਹੁਣ ਇਹਨੂੰ ਐਮਪੀ ਦੀ ਚੋਣ ਲੜਾ ਰਹੇ ਨੇ, ਕੀ ਸਾਡੇ ਨੌਜਵਾਨ ਇਹਨਾਂ ਆਰਐਸਐਸ ਦੇ ਨੁਮਾਇੰਦਿਆਂ ਦੇ ਪਿੱਛੇ ਲੱਗ ਕੇ ਸਿਰ ਦੇਣਗੇ ਤੇ ਇਹਨਾਂ ਦੇ ਚਿਹਰੇ ਜਿਹੜੇ ਹੈਗੇ ਆ ਉਹ ਛੁਪੇ ਰਹਿ ਜਾਣਗੇ? ਸਾਡੇ ਜਿਹੜੇ ਭਰਾ ਨੇ, ਉਹਨਾਂ ਦਾ ਖੂਨ ਅਸੀਂ ਐਦਾਂ ਨਹੀਂ ਧਰਤੀ ਤੋਂ ਡੁੱਲਣ ਦੇਵਾਂਗੇ, ਆਖਰੀ ਸਾਹ ਤੱਕ ਇਹਨਾਂ ਨੂੰ ਐਕਸਪੋਜ਼ ਕਰਦੇ ਰਵਾਂਗੇ। ਅੱਜ ਦੀ ਡੈਡੀਕੇਟਿਡ ਪ੍ਰੈਸ ਕਾਨਫਰੰਸ ਸਿਰਫ ਔਰ ਸਿਰਫ ਅੰਮ੍ਰਿਤਪਾਲ ਦੇ ਆਰਐਸਐਸ ਦੇ ਨਾਲ ਜਿਹੜੇ ਕਨੈਕਸ਼ਨ ਨੇ ਉਹਨਾਂ ਦੇ ਉੱਤੇ ਆ। ਨੈਕਸਟ ਪ੍ਰੈਸ ਕਾਨਫਰੰਸ ਦੇ ਵਿੱਚ ਅੰਮ੍ਰਿਤਪਾਲ ਦੇ ਨਾਲ ਜਿਹੜੇ ਵੀ ਉਹਦੇ ਖਿਲਾਫ ਖੜੇ ਹੋਏ, ਅਵਤਾਰ ਸਿੰਘ ਖੰਡਾ ਦੀ ਆਡੀਓ ਸਾਰੇ ਵੀਰਾਂ ਨੇ ਸੋਸ਼ਲ ਮੀਡੀਆ ਤੇ ਸੁਣ ਲਈ ਆ। ਅਵਤਾਰ ਸਿੰਘ ਖੰਡਾ ਅੰਮ੍ਰਿਤਪਾਲ ਦਾ ਕਰੀਬੀ ਰਿਹਾ ਆ। ਅਵਤਾਰ ਸਿੰਘ ਖੰਡਾ ਅੰਮ੍ਰਿਤਪਾਲ ਦੇ ਖਿਲਾਫ ਸਵਾਲ ਖੜੇ ਕਰਦਾ ਤੇ ਅਵਤਾਰ ਸਿੰਘ ਖੰਡਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਆ। ਪ੍ਰੀਤ ਸੈਣੀ ਮੇਰਾ ਪੱਤਰਕਾਰ ਵੀਰ ਅੰਮ੍ਰਿਤਪਾਲ ਦੇ ਨਸ਼ਾ ਛੁਡਾਊ ਕੇਂਦਰ ਦੇ ਅੰਦਰ ਮੁੰਡਿਆਂ ਨੂੰ ਕੁੱਟੇ ਜਾਣ ਤੋਂ ਬਾਅਦ ਜਦੋਂ ਉਹਨਾਂ ਦੀਆਂ ਹੱਡੀਆਂ ਟੁੱਟ ਟੁੱਟ ਜਾਂਦੀਆਂ ਨੇ, ਉਹ ਮੁੰਡੇ ਫਰਾਰ ਹੋ ਜਾਂਦੇ ਨੇ ਤੇ ਉਹਨਾਂ ਮੁੰਡਿਆਂ ਨੂੰ ਲੱਭ ਕੇ ਪ੍ਰੀਤ ਸੈਣੀ ਮੇਰਾ ਵੀਰ, ਜਿਹੜਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ, ਉਹਨਾਂ ਦੀਆਂ ਇੰਟਰਵਿਊਜ਼ ਕਰਦਾ ਹੈ। ਉਹ ਇੰਟਰਵਿਊਜ਼ ਉਹਦੇ ਚੈਨਲ ਤੇ ਪਈਆਂ ਨੇ। ਜਿੱਦਾਂ ਹੀ ਉਹ ਵਿਰੋਧ ਦਾ ਸ਼ੁਰੂ ਕਰਦਾ ਹੈ, ਅੱਜ ਪ੍ਰੀਤ ਸੈਣੀ ਮੇਰਾ ਵੀਰ ਇਸ ਦੁਨੀਆ ਦੇ ਵਿੱਚ ਨਹੀਂ ਆ। ਮੇਰੇ ਖਿਆਲ ਸਾਰੇ ਮੇਰੇ ਮਿੱਤਰਾਂ ਨੇ, ਮੀਡੀਆ ਦੇ ਮਿੱਤਰਾਂ ਨੇ ਉਹ ਆਡੀਓ ਸੁਣ ਲਈ ਹੋਏਗੀ ਅੰਮ੍ਰਿਤਪਾਲ ਦੀ, ਜਿਹਦੇ ਵਿੱਚ ਉਹ ਤਲਵਾੜਾ, ਪਲਵਿੰਦਰ ਸਿੰਘ ਤਲਵਾੜਾ ਦੇ ਕਤਲ ਦੀ ਪਲਾਨਿੰਗ ਕਰਦਾ ਹੈ। ਉਹਦੇ ਵਿੱਚ ਉਹ ਕਹਿੰਦਾ ਹੋਇਆ ਸਾਫ਼ ਸੁਣਾਈ ਦਿੰਦਾ ਹੈ ਕਿ ਤਲਵਾੜੇ ਨੂੰ ਜ਼ਿਆਦਾ ਟੈਨਸ਼ਨ ਨਾ ਲਓ, ਤਲਵਾੜੇ ਦੀ ਮੈਂ ਗੱਲ ਕਿਸੇ ਨਾਲ ਕਰ ਚੁੱਕਿਆ ਤੇ ਤਲਵਾੜੇ ਦਾ ਕੰਮ ਕੁਝ ਲੋਕ ਨੇ ਉਹ ਕਰ ਦੇਣਗੇ। ਇਹ ਕਿਹੜੇ ਲੋਕ ਨੇ ਜਿਹੜੇ ਵਿਰੋਧੀ, ਜਿਹੜਾ ਵੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਦਾ ਜਾਂ ਉਹਦੀ ਸੱਚਾਈ ਲਿਆਣੀ ਸ਼ੁਰੂ ਕਰਦਾ ਤੇ ਉਹਨੂੰ ਕਤਲ ਕਰ ਦਿੰਦੇ ਨੇ? ਤੇ ਇਹ ਜੇ ਏਜੰਸੀਆਂ ਕਤਲ ਕਰ ਰਹੀਆਂ ਨੇ ਅਵਤਾਰ ਸਿੰਘ ਖੰਡਾ ਨੂੰ, ਪ੍ਰੀਤ ਸੈਣੀ ਨੂੰ ਜਾਂ ਭਗਤ ਸਿੰਘ ਦੁਆਬੀ ਦੇ ਬੱਚਿਆਂ ਤੱਕ ਜੇ ਏਜੰਸੀਆਂ ਪਹੁੰਚ ਰਹੀਆਂ ਨੇ ਤੇ ਅੰਮ੍ਰਿਤਪਾਲ ਦੇ ਖਿਲਾਫ ਅਸੀਂ ਸਵਾਲ ਚੁੱਕਦੇ ਹਾਂ ਤੇ ਏਜੰਸੀਆਂ ਸਾਨੂੰ ਮਾਰਨ ਨੂੰ ਕਿਉਂ ਆਉਂਦੀਆਂ ਨੇ? ਇਹ ਵੀ ਬਹੁਤ ਵੱਡਾ ਸਵਾਲ ਆ। ਤੇ ਮੇਰੇ ਖਿਆਲ ਨਾਲ ਅੱਜ ਦੇ ਪ੍ਰੈਸ ਕਾਨਫਰੰਸ ਦੇ ਵਿੱਚ ਇੰਨੇ ਕੁ ਐਵੀਡੈਂਸ ਬਹੁਤ ਨੇ। ਜਲਦੀ ਅਸੀਂ ਨੈਕਸਟ ਪ੍ਰੈਸ ਕਾਨਫਰੰਸ ਦੇ ਵਿੱਚ ਮਿਲਾਂਗੇ, ਜਿੱਥੇ ਅਵਤਾਰ ਸਿੰਘ ਖੰਡਾ ਦੇ ਔਰ ਪ੍ਰੀਤ ਸੈਣੀ ਦੇ ਰਿਗਾਰਡਿੰਗ ਜਿਹੜੇ ਸਬੂਤ ਹੈਗੇ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਤੇ ਮੇਰੇ ਖਿਆਲ ਨਾਲ ਮੀਡੀਆ ਵਾਲੇ ਮਿੱਤਰਾਂ ਦੇ ਜੇ ਕੋਈ ਸਵਾਲ ਨੇ ਤੇ ਆਪਾਂ ਉਹ ਸਵਾਲ ਲੈ ਸਕਦੇ ਹਾਂ ਹੁਣ ਜੀ।
ਇਸ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਤੁਹਾਡੀ ਕਿਸੇ ਹੋਰ ਰਾਜਨੀਤਿਕ ਪਾਰਟੀ ਨਾਲ ਗੱਲਬਾਤ ਹੋਈ ਜਾਂ ਤੁਸੀਂ ਆਪਣੇ ਪੱਧਰ?
ਸਰ, ਮੈਂ ਤਾਂ ਆਪ ਕੈਂਡੀਡੇਟ ਹਾਂ, ਮੈਂ ਖਡੂਰ ਸਾਹਿਬ ਤੋਂ ਆਪ ਕੈਂਡੀਡੇਟ ਹਾਂ, ਮੈਨੂੰ ਕਿਸੇ ਹੋਰ ਦੀ ਲੋੜ ਹੀ ਨਹੀਂ। ਔਰ ਵਿਰਸਾ ਸਿੰਘ ਵਲਟੋਹਾ ਹੁਣੇ ਤਾਂ ਹੁਣ ਸਵਾਲ ਚੁੱਕਣ ਲੱਗੇ ਆ ਨਾ ਇਲੈਕਸ਼ਨ ਦੇ ਵਿੱਚ। ਤੁਸੀਂ ਜਾਣਦੇ ਹੋ ਕਿ ਮੈਂ ਜਿੱਦਣ ਦਾ ਅੰਮ੍ਰਿਤਪਾਲ ਇੱਥੇ ਲੈਂਡ ਕੀਤਾ, ਮੈਂ ਉਸ ਤੋਂ ਪਹਿਲਾਂ ਦੇ ਸਵਾਲ ਚੁੱਕ ਰਿਹਾ ਔਰ ਲਗਾਤਾਰ ਚੁੱਕ ਰਿਹਾ। ਹਾਂ, ਇਹ ਹੈ ਕਿ ਕਈ ਵਾਰ ਇਹ ਹੋ ਜਾਂਦਾ ਕਿ ਵੱਡੇ ਲੈਵਲ ਤੇ ਨਹੀਂ ਚੁੱਕੇ, ਜਿੱਦਾਂ ਮੈਂ ਅੱਜ ਤੁਹਾਨੂੰ ਇਨਵਾਈਟ ਕੀਤਾ, ਤੁਸੀਂ ਇਹਨਾਂ ਸਵਾਲਾਂ ਨੂੰ ਵੱਡੇ ਲੈਵਲ ਤੇ ਲੈ ਕੇ ਜਾਓਗੇ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ, ਜੇ ਇਹ ਰਾਜਦੇਵ ਸਿੰਘ ਖਾਲਸਾ RSS ਦੇ ਨਾਲ ਜੁੜਦੇ ਨੇ ਤਾਂ ਉਹ ਪਿੰਡਾਂ 'ਚ ਜਿਹੜੇ ਸਾਡੇ ਭਰਾ ਬੈਠੇ ਨੇ ਨਾ, ਜਿਹੜੇ ਸਿਰ ਦੇਣ ਦੀ ਗੱਲ ਕਰਦੇ ਨੇ ਤੇ ਜਿਹੜੇ ਸਟੇਟ ਦੇ ਨਾਲ ਟੱਕਰ ਲੈਣ ਦੀ ਹਿੰਮਤ ਰੱਖਦੇ ਨੇ, ਉਹ ਭਰਾ ਸਾਡੇ ਜੇ ਉਹਨਾਂ ਦਾ ਖੂਨ ਇਸ ਧਰਤੀ ਤੇ ਡੁੱਲਣਾ ਹੀ ਆ ਤੇ ਕੀ ਇਹਨਾਂ RSS ਦੇ ਨੁਮਾਇੰਦਿਆਂ ਦੇ ਥਰੂ ਡੁੱਲੇਗਾ? ਕੀ ਇਹ RSS ਦੇ ਨੁਮਾਇੰਦੇ ਸਾਡੇ ਭਰਾਵਾਂ ਨੂੰ ਸਟੇਟ ਦੇ ਨਾਲ ਲੜਵਾ ਕੇ ਤੇ ਆਪ MP ਲੜਨਗੇ? ਮੈਂ ਇਸ ਲਈ ਆਇਆ ਜੀ, ਮੈਨੂੰ ਕਿਸੇ ਪਾਰਟੀ ਦੇ ਫੰਡ ਦੀ ਲੋੜ ਨਹੀਂ ਆ।
ਤੁਹਾਡੀ ਅੱਜ ਤੱਕ ਅੰਮ੍ਰਿਤਪਾਲ ਸਿੰਘ ਜਾਂ ਉਸਦੇ ਪਰਿਵਾਰ ਨਾਲ ਜਾਂ ਉਹਦੇ ਸਾਥੀਆਂ ਨਾਲ ਸਿੱਧੀ ਕਦੇ ਗੱਲਬਾਤ ਹੋਈ ਹੈ?
ਅੰਮ੍ਰਿਤਪਾਲ ਸਿੰਘ ਦੇ ਨਾਲ ਸ਼ਾਇਦ ਤੁਹਾਨੂੰ ਯਾਦ ਹੋਵੇ, ਇੱਕ ਮੇਰੀ ਆਡੀਓ ਜਿਹੜੀ ਹੈਗੀ ਆ ਬਹੁਤ ਵਾਇਰਲ ਹੋਈ ਸੀ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਮੈਨੂੰ ਆਪ ਗਾਲਾਂ ਕੱਢਦਾ। ਫੋਨ ਕਾਲ ਹੈਗੀ ਆ, ਉਹ ਬਹੁਤ ਵਾਇਰਲ ਹੋਈ ਸੀ।
ਉਹ ਕਦੋਂ ਦੀ?
ਉਹ ਹੈਗੀ ਆ ਜੀ 10 ਜੁਲਾਈ 2022 ਦੀ, ਠੀਕ ਹੈ ਜੀ। ਅੰਮ੍ਰਿਤਪਾਲ ਸਿੰਘ ਦੇ ਨਾਲ ਮੇਰੀ ਉਦੋਂ ਗੱਲ ਹੋਈ ਤੇ ਜਿਹੜੀ ਅੰਮ੍ਰਿਤਸਰ ਮੈਂ ਪਹਿਲੀ ਪ੍ਰੈਸ ਕਾਨਫਰੰਸ ਰੱਖੀ ਸੀ, ਜਿਹੜੇ ਸਾਰੇ ਸਾਰੇ ਮਿੱਤਰ ਜਾਣਦੇ ਹੋ ਕਿ ਮੈਂ ਸਵਾਲ ਚੁੱਕਿਆ ਸੀ ਕਿ ਦੀਪ ਸਿੱਧੂ ਨੇ ਤੈਨੂੰ ਮੋਬਾਈਲ ਤੋਂ ਕਿਉਂ ਬਲੌਕ ਕੀਤਾ। ਉਸ ਤੋਂ ਬਾਅਦ ਵੀ ਅੰਮ੍ਰਿਤਪਾਲ ਸਿੰਘ ਨੇ ਮੈਨੂੰ ਬਹੁਤ ਸਾਰੀਆਂ ਜਗ੍ਹਾ ਤੋਂ ਅਪਰੋਚ ਕੀਤਾ ਕਿ ਆਓ ਬਹਿ ਜਾਓ, ਕਿਤੇ ਬੰਦ ਕਮਰਾ ਮੀਟਿੰਗ ਕਰ ਲੈਂਦੇ ਹਾਂ। ਮੈਂ ਉਦੋਂ ਵੀ ਕਿਹਾ ਸੀ ਕਿ ਮੀਡੀਆ ਦੇ ਸਾਹਮਣੇ ਆਓ, ਬੈਠੋ, ਮੀਡੀਆ ਦੇ ਸਾਹਮਣੇ ਸਵਾਲ ਕਰੋ ਤੇ ਮੀਡੀਆ ਦੇ ਸਾਹਮਣੇ ਜਵਾਬ ਦਈਏ, ਲੋਕਾਂ ਨੂੰ ਸੱਚ ਦਾ ਪਤਾ ਲੱਗੇ। ਬੰਦ ਕਮਰੇ ਮੀਟਿੰਗ ਦਾ ਮੇਰਾ ਕੋਈ ਮਕਸਦ ਨਹੀਂ ਆ। ਮੇਰਾ ਮਕਸਦ ਸਿਰਫ ਇੰਨਾ ਆ ਕਿ ਜਿਹੜਾ ਸਾਡਾ ਭਰਾ ਜਿਹੜਾ ਪਿੰਡਾਂ 'ਚ ਬੈਠਿਆ, ਜਿਹੜਾ ਸਰਕਾਰ ਦੇ ਖਿਲਾਫ ਆਪਣੇ ਦਿਲ 'ਚ ਇੱਕ ਰੋਹ ਰੱਖਦਾ ਆ, ਇੱਕ ਨਾਰਾਜ਼ਗੀ ਰੱਖਦਾ ਆ, ਕਿਤੇ ਇਹ ਨਾ ਹੋਵੇ ਕਿ RSS ਦੇ ਨੁਮਾਇੰਦੇ ਜਿਹੜੇ ਇਹ ਸਰਕਾਰੀ ਏਜੰਟ ਨੇ, ਇਹ ਉਹਨਾਂ ਨੂੰ ਸਰਕਾਰ ਨਾਲ ਲੜਾ ਕੇ ਤੇ ਸਾਡੇ ਭਰਾਵਾਂ ਦਾ ਖੂਨ ਇਸ ਧਰਤੀ ਤੇ ਡੋਲ੍ਹਦੇ ਫਿਰਨ। ਸਾਨੂੰ ਲੋੜ ਆ ਆਪਣੇ ਭਰਾਵਾਂ ਨੂੰ ਐਜੂਕੇਟ ਕਰਕੇ। ਜਿਹੜਾ ਦੀਪ ਸਿੱਧੂ ਦਾ ਸੁਪਨਾ ਸੀਗਾ ਜੀ, ਦੀਪ ਸਿੱਧੂ ਦਾ ਸੁਪਨਾ ਸੀਗਾ ਕਿ ਸਾਡੇ ਜਿੰਨੇ ਨੌਜਵਾਨ ਨੇ ਇਹ ਐਜੂਕੇਟ ਹੋਣ, IPS IAS ਬਣਨ, ਉਹਨਾਂ ਕੁਰਸੀਆਂ ਤੇ ਬੈਠਣ ਜਿੱਥੋਂ ਦੀ ਪਾਲਿਸੀਜ਼ ਬਣਨੀਆਂ ਨੇ, ਇਹ ਰਾਜਨੀਤੀ ਦੇ ਵਿੱਚ ਆਉਣ, ਉਹਨਾਂ ਕੁਰਸੀਆਂ ਤੇ ਬੈਠਣ ਤੇ ਅਸੀਂ ਆਪਣੀਆਂ ਪ੍ਰੋਬਲਮਸ ਦਾ ਹੱਲ ਆਪ ਕਰੀਏ।
ਅੰਮ੍ਰਿਤਪਾਲ ਸਿੰਘ ਪਿਛਲੇ 1.5 ਸਾਲ ਤੋਂ ਬਹੁਤ ਸਾਰੇ ਸੰਘਰਸ਼ ਦੀ ਗੱਲ ਕਰ ਰਿਹਾ। ਕੀ ਉਹਨੇ ਦੀਪ ਸਿੱਧੂ ਦੇ ਕਿਸੇ ਵੀ ਇੱਕ ਪਲਾਨ ਤੇ, ਪੰਜ ਪ੍ਰਧਾਨੀ ਦਾ ਪਲਾਨ ਸੀ ਦੀਪ ਸਿੱਧੂ ਦਾ, ਪਿੰਡਾਂ ਪਿੰਡਾਂ ਦੇ ਵਿੱਚ ਆਪਣੇ ਮੀਡੀਆ ਅਦਾਰੇ ਕਾਇਮ ਕਰਨ ਦਾ ਪਲਾਨ ਸੀਗਾ, IPS IAS training centre ਖੋਲ੍ਹਣ ਦਾ ਉਹਦਾ ਪਲਾਨ ਸੀਗਾ, ਕਿਸਾਨੀ ਨੂੰ ਸਿੱਧਾ ਲੋਕਾਂ ਦੇ ਨਾਲ ਜੋੜਨ ਦਾ, ਵਿੱਚੋਂ ਮਿਡਲਮੈਨ ਕੱਢ ਕੇ ਤੇ ਆਪਣਾ ਇੱਕ ਡਾਇਰੈਕਟ ਚੈਨਲ ਬਣਾਉਣ ਦਾ ਉਹਦਾ ਪ੍ਰੋਗਰਾਮ ਸੀ ਕਿ ਲੋਕਾਂ ਦੇ, ਕਿਸਾਨਾਂ ਦੇ ਖੇਤਾਂ ਤੋਂ ਪ੍ਰੋਡਕਟ ਸਿੱਧਾ ਸਾਡੇ ਘਰਾਂ ਤੱਕ ਪਹੁੰਚੇ। 2 ਰੁਪਏ ਦਾ ਟਮਾਟਰ ਕਿਸਾਨ ਵੇਚ ਰਿਹਾ ਖੇਤ ਦੇ ਵਿੱਚ ਤੇ ਸਾਡੇ ਤੱਕ ਉਹੀ ਟਮਾਟਰ 40 ਰੁਪਏ ਦਾ ਆਉਂਦਾ ਹੈ। ਦੀਪ ਸਿੱਧੂ ਦਾ ਪਲਾਨ ਸੀ ਕਿ ਕਿਸਾਨ ਤੇ ਕੰਜ਼ਿਊਮਰ ਨੂੰ ਆਪਸ 'ਚ ਡਾਇਰੈਕਟ ਜੋੜੀਏ। ਇਹ ਚਾਰ ਪਲਾਨ ਦੀਪ ਸਿੱਧੂ ਦੇ ਆਲਰੇਡੀ ਪਾਈਪਲਾਈਨ ਦੇ ਵਿੱਚ ਸੀਗੇ। ਕੀ ਅੰਮ੍ਰਿਤਪਾਲ ਨੇ ਪਿਛਲੇ 1 ਸਾਲ 'ਚ ਇਸ ਦੇ ਉੱਤੇ ਕੋਈ ਗੱਲ ਕੀਤੀ ਜਾਂ ਸਿਰਫ ਔਰ ਸਿਰਫ ਹਥਿਆਰਬੰਦ ਸੰਘਰਸ਼ ਦੀ ਗੱਲ ਕਰਕੇ ਮੁੰਡਿਆਂ ਨੂੰ ਜੇਲ੍ਹਾਂ ਦੇ ਵਿੱਚ ਡਕਾ ਕੇ ਤੇ ਆਪ ਉੱਥੇ ਜਿਹੜੀ ਹੈਗੀ ਆ ਰਾਜਨੀਤਿਕ ਜਿਹੜੀ ਕੈਦ ਹੈਗੀ ਆ ਉਹ ਕੱਟ ਰਿਹਾ? ਜੀ।
ਤੁਸੀਂ ਹੁਣੀ ਪ੍ਰੀਤ ਸੈਣੀ ਦਾ ਜ਼ਿਕਰ ਕੀਤਾ, ਉਸ ਤੋਂ ਪਹਿਲਾਂ ਇੱਕ ਹੋਰ ਵੀ ਜ਼ਿਕਰ ਕੀਤਾ।
ਜੀ, ਅਵਤਾਰ ਸਿੰਘ ਖੰਡਾ।
ਇਸ ਤਰੀਕੇ ਦੇ ਕੋਈ ਜਿਹੜਾ ਹੈਗਾ ਥ੍ਰੈਟ ਤੁਹਾਨੂੰ ਵੀ ਆ ਰਹੇ ਨੇ?
ਮੇਰੇ ਕੋਲ ਬਹੁਤ ਥ੍ਰੈਟ ਨੇ ਜੀ। ਮੇਰੇ ਕੋਲ ਤਾਂ ਥ੍ਰੈਟ ਮੈਂ ਇੱਥੇ ਮੀਡੀਆ 'ਚ ਦੱਸ ਨਹੀਂ ਸਕਦਾ। ਮੈਂ ਸ਼ੁਰੂਆਤ ਕੀਤੀ ਸੀ ਕਿ ਅੰਮ੍ਰਿਤਪਾਲ ਦੇ ਸਿੱਖ ਤੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ, ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਨੇ ਉਹ ਪਰਾਈ ਭੈਣ ਨੂੰ ਭੈਣ ਸਮਝਦੇ ਨੇ, ਪਰਾਈ ਧੀ ਨੂੰ ਧੀ ਸਮਝਦੇ ਨੇ। ਜਿਹੜੇ ਅੰਮ੍ਰਿਤਪਾਲ ਦੇ ਸਿੱਖ ਨੇ, ਮੈਂ ਦੂਜੇ ਪਾਸੇ ਆ ਜਾਵਾਂ, ਇਹਨਾਂ ਦੀਆਂ ਜਿਹੜੀਆਂ ਧਮਕੀਆਂ ਨੇ ਮੈਂ ਤੁਹਾਨੂੰ ਮੀਡੀਆ 'ਚ ਸੁਣਾ ਨਹੀਂ ਸਕਦਾ। ਮੇਰੀ ਗੁੜੀਆ 5 ਸਾਲ ਦੀ ਆ ਜੀ, ਇਹ ਮੈਨੂੰ ਚੁੱਪ ਕਰਾਉਣ ਵਾਸਤੇ ਮੇਰੀ ਗੁੜੀਆ ਦੇ ਸਕੂਲ ਤੱਕ ਪਹੁੰਚੇ, ਰੇਕੀ ਕੀਤੀ, ਮੈਂ ਕੰਪਲੇਂਟ ਦਿੱਤੀ, 2 ਸਾਲ ਹੋ ਗਏ ਨੇ, ਉਹ ਵੀ ਗੱਲ ਕਰ ਲਈਏ। ਮੈਂ ਕੰਪਲੇਂਟ ਦਿੱਤੀ ਆ ਕਿ ਮੇਰੇ ਬੱਚੇ ਦੇ ਸਕੂਲ ਤੱਕ ਪਹੁੰਚੇ ਨੇ, ਮੈਨੂੰ ਧਮਕਾਉਂਦੇ ਨੇ। 10/4/2022 ਨੂੰ ਮੈਂ ਕੰਪਲੇਂਟ ਦਿੰਦਾ, ਪੋਸਕੋ ਐਕਟ ਬਣਨਾ ਸੀ ਉਸ ਕੰਪਲੇਂਟ ਦੇ ਅੰਦਰ। ਉਹ ਕੰਪਲੇਂਟ ਅੱਜ ਤੱਕ FIR ਦੇ ਵਿੱਚ ਤਬਦੀਲ ਨਹੀਂ ਹੋਈ। ਅੰਮ੍ਰਿਤਪਾਲ ਸਿੰਘ ਐਸਾ ਕਿਹੜਾ ਲਾਡਲਾ ਆ ਜਾਂ ਸਟੇਟ ਉਹਨੂੰ ਐਸਾ ਕਿਉਂ ਸ਼ੈਲਟਰ ਦੇ ਰਹੀ ਆ ਕਿ ਮੇਰੀ ਕੰਪਲੇਂਟ ਅੱਜ ਤੱਕ ਜਿਹੜੀ ਹੈਗੀ ਆ ਉਹ FIR ਦੇ ਵਿੱਚ ਹੀ ਤਬਦੀਲ ਨਹੀਂ ਹੋਈ? ਤੇ ਜਿਹੜੀ ਇਹਦੇ ਜਿਹੜੇ ਅੰਮ੍ਰਿਤਪਾਲ ਦੇ ਸਿੱਖ ਨੇ ਉਹ ਇੱਥੇ ਤੱਕ ਆਏ ਨੇ। ਮੇਰੇ ਕੋਲ ਆਡੀਓ ਹੈਗੀ ਹੈ, ਨੈਕਸਟ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਆ ਥਰਡ ਪ੍ਰੈਸ ਕਾਨਫਰੰਸ ਮੈਂ ਕਰਾਂਗਾ ਉਹ ਸਪੈਸ਼ਲੀ ਡੈਡੀਕੇਟਿਡ ਹੋਏਗੀ ਕਿ ਇਹਦੇ ਜਿਹੜੇ ਸਿੱਖ ਨੇ ਅੰਮ੍ਰਿਤਪਾਲ ਦੇ, ਉਹਨਾਂ ਦਾ ਕਿਰਦਾਰ ਕੀ ਆ। ਮੈਂ ਛੋਟਾ ਜਿਹਾ ਬਰੀਫ ਕਰ ਦੇਵਾਂ। ਇਹਨਾਂ ਨੇ ਮੈਨੂੰ ਇੱਥੇ ਤੱਕ ਧਮਕਾਇਆ ਕਿ ਤੇਰੀ ਗੁੜੀਆ ਦੇ ਨਾਲ, ਤੇਰੀ ਬੱਚੀ ਦੇ ਨਾਲ ਬਲਾਤਕਾਰ ਕਰਾਂਗੇ, ਜਿਹੜਾ ਕਿ ਮੈਂ ਆਡੀਓ ਪੇਸ਼ ਕਰਾਂਗਾ ਤੀਸਰੀ ਪ੍ਰੈਸ ਕਾਨਫਰੰਸ ਦੇ ਵਿੱਚ। ਮੈਨੂੰ ਇਹਨਾਂ ਨੇ ਇਹ ਤੱਕ ਕਿਹਾ ਕਿ ਜੇ ਤੂੰ ਬੋਲਣਾ ਨਾ ਹਟਿਆ ਤੇ ਤੈਨੂੰ ਤਾਂ ਮਾਰਾਂਗੇ ਮਾਰਾਂਗੇ, ਤੇਰੇ ਪਰਿਵਾਰ ਨੂੰ, ਤੇਰੀ ਮਾਂ ਨੂੰ, ਤੇਰੇ ਭਰਾ ਨੂੰ, ਤੇਰੀ ਘਰ ਵਾਲੀ ਨੂੰ ਮਾਰਾਂਗੇ, ਤੇਰੇ ਘਰ ਚੋਂ ਲਫ਼ਜ਼ ਸਾਲਾ ਵਰਤਦੇ ਨੇ ਕਿ ਤੇਰੇ ਘਰ ਚੋਂ ਕੋਈ ਸਾਲਾ ਇਨਸਾਫ ਮੰਗਣ ਜੋਗਾ ਜੀਂਦਾ ਨਹੀਂ ਛੱਡਾਂਗੇ।
ਬਾਈ ਜੀ, ਚੰਡੀਗੜ੍ਹ ਆਉਣ ਦੀ ਜ਼ਰੂਰਤ ਕਿਉਂ ਪੈ ਗਈ? ਤੁਸੀਂ ਆਪਣੇ ਹੀ ਹਲਕੇ ਦੇ ਵਿੱਚ ਕਿਉਂ ਨਹੀਂ?
ਮੈਂ ਚੰਡੀਗੜ੍ਹ ਤੋਂ ਹੀ ਹਾਂ ਜੀ, ਮੈਂ ਚੰਡੀਗੜ੍ਹ ਤੋਂ ਹੀ ਹਾਂ। ਮੈਂ ਸ਼ੁਰੂ ਤੋਂ ਇੱਥੇ ਹੀ ਕੰਮ ਕਰਦਾ ਰਿਹਾ। ਮੈਂ ਉੱਥੇ ਗਿਆ ਹਾਂ ਲੜਨ ਵਾਸਤੇ ਕਿਉਂਕਿ ਅੰਮ੍ਰਿਤਪਾਲ ਸਿੰਘ ਉੱਥੇ ਲੜ ਰਿਹਾ। ਜੇ ਇੱਕ ਧਰਮ ਦਾ ਮਖੌਟਾ ਪਾ ਕੇ ਇਹ ਲੋਕਾਂ ਦੇ ਸਾਹਮਣੇ ਵਿਚਰਦਾ ਆ ਕਿ ਮੈਂ ਜੀ ਅੰਮ੍ਰਿਤ ਛਕਾਉਂਦਾ, ਕਿਹੜੀ ਏਜੰਸੀ ਅੰਮ੍ਰਿਤ ਛਕਾਉਣ ਪਿੱਛੇ ਕਿਸੇ ਨੂੰ ਡੱਕਦੀ ਹੈਗੀ ਆ? ਬਹੁਤ ਸਾਰੇ ਲੋਕ ਅੰਮ੍ਰਿਤ ਛਕਾ ਰਹੇ ਨੇ, ਢੱਡਰੀਆਂ ਵਾਲਾ, ਹਾਲਾਂਕਿ ਅਸੀਂ ਉਹਦੇ ਵਿਰੋਧੀ ਹਾਂ, ਪਰ ਉਹ ਲੱਖਾਂ ਨੂੰ ਅੰਮ੍ਰਿਤ ਛਕਾ ਰਿਹਾ। ਕਿੰਨੇ ਕੁ ਗ੍ਰਿਫਤਾਰ ਕਰ ਲਿਆ? ਹੋਰ ਟਕਸਾਲ ਅੰਮ੍ਰਿਤ ਛਕਾਉਂਦੀ ਆ, ਸ਼੍ਰੋਮਣੀ ਕਮੇਟੀ ਅੰਮ੍ਰਿਤ ਛਕਾਉਂਦੀ ਆ, ਕਿੰਨਿਆਂ ਨੇ ਜੀ।
ਦੁਆਬੀ ਜੀ, ਤੁਸੀਂ ਕਿਹਾ ਕਿ ਮੈਂ ਵੀ ਪੱਤਰਕਾਰ ਹੈਗਾ ਤੇ ਤੁਹਾਨੂੰ ਵਾਈਡਰ ਲੈਵਲ ਤੇ ਪਤਾ ਹੋਵੇਗਾ ਕਿ ਪੋਲਿਟਿਕਸ ਦੇ ਵਿੱਚ ਜਾਂ ਸਿਆਸਤ ਦੇ ਵਿੱਚ ਜਿਹੜਾ ਕਮਿਊਨਲ ਚੀਜ਼ਾਂ ਹੈਗੀਆਂ ਆਲਰੇਡੀ ਕਹੀਆਂ ਜਾਂਦੀਆਂ, ਸੰਪਰਦਾਇਕਤਾ ਦੀ ਬਹੁਤ ਜ਼ਿਆਦਾ, ਧਰਮ ਦੀ ਜਿਹੜਾ ਵਖਰੇਵੇਂ ਕਰਨ ਦੀ, ਉਹਨੂੰ ਹਮੇਸ਼ਾ ਡਿਵਾਈਡ ਐਂਡ ਰੂਲ ਕਰਨ ਵਾਲਾ ਸਿਸਟਮ ਹੈਗਾ।
ਜੀ ਜੀ ਜੀ
ਤੁਸੀਂ ਐਦਾਂ ਨਹੀਂ ਲੱਗਦਾ ਕਿ ਸਿੱਖ ਨੂੰ ਵੀ ਅੰਮ੍ਰਿਤਪਾਲ ਦੇ ਸਿੱਖ ਫਲਾਣਾ ਉਹਨਾਂ ਫੋਲੋਅਰ ਵੀ ਕਿਹਾ ਜਾ ਸਕਦਾ?
ਦੇਖੋ, ਜੇ ਮੈਂ ਜਿਹੜੇ ਇਹਦੇ ਸਿੱਖ ਨੇ, ਮੈਂ ਹੁਣੇ ਗੱਲ ਕੀਤੀ ਕਿ ਇਹਨਾਂ ਨੇ ਮੈਨੂੰ ਇੱਥੇ ਤੱਕ ਧਮਕੀ ਦਿੱਤੀ, ਜਿਹੜੀ ਮੈਂ ਹੁਣ ਤੋਂ ਤੀਜੀ ਪ੍ਰੈਸ ਕਾਨਫਰੰਸ ਕਰਾਂਗਾ, ਉਹ 'ਚ ਮੈਂ ਆਡੀਓ ਸਬੂਤ ਜਨਤਕ ਕਰ ਦਾਂਗਾ, ਕਿਉਂਕਿ ਅੱਜ ਦੀ ਡੈਡੀਕੇਟ ਪ੍ਰੈਸ ਕਾਨਫਰੰਸ ਸਿਰਫ ਇਹਦਾ ਆਰਐਸਐਸ ਕਨੈਕਸ਼ਨ ਸਾਬਤ ਕਰਨ ਵਾਸਤੇ ਆ। ਮੈਂ ਉਹ ਜਿਹੜੇ ਜੇ ਇਹ ਜਿੱਦਾਂ ਇਹ ਕਹਿ ਰਹੇ ਨੇ ਕਿ ਦੁਆਬੀ ਤੇਰੀ ਬੱਚੀ ਦੇ ਨਾਲ ਬਲਾਤਕਾਰ ਕਰਾਂਗੇ, ਜੇ ਮੈਂ ਉਹਨੂੰ ਸਿੱਖਾਂ ਦੇ ਪਾਲੇ ਦੇ ਵਿੱਚ ਰੱਖ ਦਿੰਦਾ ਕਿ ਗੁਰੂ ਦੇ ਸਿੱਖਾਂ ਦੇ ਲਾ ਦੇਵਾਂ ਲੜ, ਤੇ ਫਿਰ ਤਾਂ ਮੈਂ ਗੁਰੂ ਦੇ ਸਿੱਖਾਂ ਦਾ ਦੋਖੀ ਹੋ ਗਿਆ ਨਾ। ਤੇ ਇਸ ਲਈ ਇਹ ਜਿਹੜੇ ਨੇ, ਖਾਸ ਤੌਰ ਤੇ ਇਹ ਜਿਹੜੀ ਮੰਡੀਰ ਆ, ਇਹਨਾਂ ਨੂੰ ਸਿੱਖਾਂ ਤੋਂ ਪਾਸੇ ਰੱਖ ਕੇ ਗੱਲ ਕਰਨਾ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਗੁਰੂ ਦੇ ਸਿੱਖ ਐਸੇ ਨਹੀਂ ਹੁੰਦੇ ਹੈਗੇ। ਗੁਰੂ ਦੇ ਸਿੱਖ ਤਾਂ ਉਹ ਨੇ ਜਿਹੜੇ ਪਠਾਣਾਂ ਦੀਆਂ ਬੱਚੀਆਂ ਨੂੰ ਵੀ ਤੇ ਰਾਜਪੂਤਾਂ ਦੀਆਂ ਬੱਚੀਆਂ ਨੂੰ ਵੀ ਸੁਰੱਖਿਅਤ ਉਹਨਾਂ ਦੇ ਘਰਾਂ ਤੱਕ ਛੱਡ ਕੇ ਆਉਂਦੇ ਨੇ। ਤੇ ਅਸੀਂ ਨਾ ਤਾਂ ਕਿ ਇਹਨਾਂ ਦੇ ਘਰ ਤੱਕ ਜਾਵਾਂਗੇ, ਨਾ ਤਾਂ ਇਹਨਾਂ ਦੀਆਂ ਬੱਚੀਆਂ ਤੱਕ ਜਾਵਾਂਗੇ। ਅਸੀਂ ਰੋਸ ਨਾ ਕੀਜੇ ਉੱਤਰ ਦੀਜੇ, ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਜੀ। ਅਸੀਂ ਉਸ ਫਲਸਫੇ ਤੇ ਖੜ੍ਹੇ ਹਾਂ। ਸਵਾਲ ਕਰਾਂਗੇ, ਜਾਇਜ਼ ਸਵਾਲ ਕਰਾਂਗੇ। ਜਿੱਥੇ ਸਾਡਾ ਕੋਈ ਸਵਾਲ ਜਾਂ ਸਾਡਾ ਕੋਈ ਐਵੀਡੈਂਸ ਦਿੱਤਾ ਹੋਇਆ ਗਲਤ ਸਾਬਤ ਹੁੰਦਾ, ਉੱਥੇ ਅਸੀਂ ਦੇਣਦਾਰ ਹਾਂ ਜੀ।